ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਭਾਜੀ, ਲਹਿੰਗਾ ਚਾਹੀਦਾ ਸੀ। ਹਾਂਜੀ, ਬੇਟੀ ਵਾਸਤੇ।
ਲਹਿੰਗਾ ਕਿਹਦੇ ਵਾਸਤੇ ਦੇਖਣਾ? ਕੈਜੂਅਲ ਦੇਖਣਾ?
ਨਹੀਂ ਨਹੀਂ, ਬ੍ਰਾਈਡਲ।
ਬ੍ਰਾਈਡਲ ਤਾਂ ਪਰ ਇੰਨੇ ਛੋਟੇ ਸਾਈਜ਼ ਦਾ ਹੁੰਦਾ ਨਹੀਂ ਆ।
ਮੈਂ ਨਾ ਸਾਰੀ ਮਾਰਕੀਟ ਘੁੰਮ ਲਈ, ਕਿਤੇ ਨਹੀਂ ਮਿਲ ਰਿਹਾ। ਤੁਸੀਂ ਦੇਖ ਲਓ ਅਗਰ ਹੈ ਤਾਂ।
ਇਹਦਾ ਵਿਆਹ ਕਰਨ ਲੱਗੇ ਹੋ? ਇਹਦੀ ਤਾਂ ਹਾਲੇ ਉਮਰ ਛੋਟੀ ਆ। ਪ੍ਰੀਤ, ਕਿੰਨੇ ਸਾਲ ਦੀ ਆ ਤੂੰ?
ਹਾਂਜੀ, ਸੋਲਾਂ ਸਾਲ ਦੀ ਹੈ।
ਇੰਨੀ ਛੋਟੀ ਉਮਰ 'ਚ ਵਿਆਹ ਕਰਨ ਲੱਗੇ ਹੋ? ਹਾਲੇ ਤਾਂ ਇਹਦੇ ਹੱਸਣ ਖੇਡਣ ਦੇ ਦਿਨ ਨੇ।
ਦੇਖੋ, ਮੇਰੇ ਸਿਰ 'ਤੇ ਵੀ ਜ਼ਿੰਮੇਵਾਰੀਆਂ ਬਹੁਤ ਨੇ, ਨਾਲੇ ਕਰਨਾ ਤਾਂ ਹੈ ਹੀ। ਰਿਸ਼ਤਾ ਵਧੀਆ ਮਿਲ ਗਿਆ ਸੀ, ਸਰਕਾਰੀ ਨੌਕਰੀ ਕਰਦਾ ਮੁੰਡਾ, ਨਾਲੇ ਰਿਸ਼ਤੇਦਾਰਾਂ ਨੂੰ ਵੀ ਕੋਈ ਇਤਰਾਜ਼ ਨਹੀਂ ਹੈ। ਕਰਨਾ ਤਾਂ ਹੈਗਾ ਹੀ ਹੈ। ਮੈਂ ਕਿਹਾ ਕਰਕੇ ਨਾ ਕੰਮ ਨਿਬੇੜਾਂ।
ਭੈਣ ਜੀ, ਕਿਹੋ ਜਿਹੀਆਂ ਗੱਲਾਂ ਕਰ ਰਹੇ ਹੋ ਤੁਸੀਂ? ਤੁਸੀਂ ਆਪਣੀ ਧੀ ਦਾ ਵਿਆਹ ਕਰਨਾ ਵਾ, ਕੰਮ ਥੋੜੀ ਨਿਬੇੜਨਾ ਵਾ। ਨਾਲੇ ਮੁੰਡਾ ਕਿਹੜੀ ਸਰਕਾਰੀ ਨੌਕਰੀ ਕਰਦਾ? ਕਿੰਨੇ ਸਾਲਾਂ ਦਾ ਵਾ ਉਹ?
ਮੁੰਡਾ ਬਿਜਲੀ ਮਹਿਕਮੇ 'ਚ ਹੈ, ਨਵੀਂ ਨਵੀਂ ਨੌਕਰੀ ਲੱਗੀ ਹੈ, ਅਠਾਈ ਸਾਲ ਦੀ ਉਮਰ ਹੈ।
ਅਠਾਈ ਸਾਲ ਦੀ ਉਮਰ? ਤੁਹਾਡੀ ਕੁੜੀ ਤਾਂ ਹਾਲੇ ਸੋਲਾਂ ਸਾਲ ਦੀ ਹੈ। ਨਾਲੇ ਸਿਰਫ ਸਰਕਾਰੀ ਨੌਕਰੀ ਕਰਕੇ ਵਿਆਹ ਲੱਗੇ ਹੋ, ਉਹ ਵੀ ਅਠਾਈ ਸਾਲਾਂ ਦੇ ਮੁੰਡੇ ਨਾਲ।
ਲੈ, ਇੰਨਾ ਕੁ ਤਾਂ ਚੱਲਦਾ ਹੀ ਹੈ ਜੀ। ਨਾਲੇ ਸਾਨੂੰ ਕੋਈ ਇਤਰਾਜ਼ ਨਹੀਂ, ਮੁੰਡੇ ਵਾਲਿਆਂ ਨੂੰ ਕੋਈ ਇਤਰਾਜ਼ ਨਹੀਂ। ਤੁਸੀਂ ਲਹਿੰਗਾ ਦਿਖਾਓ।
ਵੈਸੇ ਭੈਣ ਜੀ, ਮੇਰਾ ਕਹਿਣਾ ਬਣਦਾ ਨਹੀਂ, ਪਰ ਤੁਸੀਂ ਮੇਰੇ ਕੋਲ ਪੁਰਾਣੇ ਆਉਂਦੇ ਹੋ, ਮੁਹੱਲੇ 'ਚ ਵੀ ਆਪਾਂ ਇਕੱਠੇ ਰਹਿੰਦੇ ਆ। ਤੁਹਾਡੀ ਕੁੜੀ ਦੀ ਨਾ ਹਾਲੇ ਉਮਰ ਨਹੀਂ ਹੈਗੀ ਵਿਆਹ ਦੀ।
ਜੀ, ਮਹਿੰਗਾਈ ਵੱਧਦੀ ਜਾ ਰਹੀ ਹੈ, ਸੋਨਾ ਬਹੱਤਰ ਹਜ਼ਾਰ ਨੂੰ ਹੋ ਗਿਆ। ਨਾਲੇ ਮੈਂ ਜਿੰਨਾ ਕੁ ਜੋੜਿਆ ਹੋਇਆ ਉਹ ਵੀ ਖਰਚ ਹੋਈ ਜਾਂਦਾ। ਮੈਂ ਵੀ ਇਹਨੂੰ ਟਾਈਮ ਸਿਰ ਵਿਆਹ ਕੇ ਤੋਰਾਂ ਅਤੇ ਆਪਣਾ ਭਾਰ ਲਾਵਾਂ।
ਭੈਣ ਜੀ, ਸੋਨਾ ਚਾਂਦੀ ਦੇ ਤਾਂ ਰੇਟ ਵਧੇ ਘਟੀ ਜਾਣੇ ਆ, ਮਹਿੰਗਾਈ ਨਾਲ ਵੀ ਕੋਈ ਲੈਣਾ ਦੇਣਾ ਨਹੀਂ ਆ। ਪਰ ਤੁਸੀਂ ਆਪਣੀ ਕੁੜੀ ਨਾਲ ਧੱਕਾ ਨਾ ਕਰੋ, ਕਿਉਂਕਿ ਹਾਲੇ ਇਹਦੀ ਉਮਰ ਹੈ ਨਹੀਂ ਵਿਆਹ ਵਾਲੀ। ਨਾਲੇ ਜਿੱਥੇ ਇਹਦੇ ਸੰਜੋਗ ਲਿਖੇ ਹੋਣਗੇ ਨਾ, ਜਿੱਥੇ ਇਹਦੀ ਕਿਸਮਤ ਲਿਖੀ ਹੋਊਗੀ, ਇਹਨੂੰ ਮਿਲ ਹੀ ਜਾਣਾ ਵਾ ਸਭ ਕੁਝ। ਤਾਂ ਮੈਂ ਇਹੀ ਕਹੂੰਗਾ ਕਿ ਤੁਸੀਂ ਆਪਣੀ ਕੁੜੀ ਨਾਲ ਧੱਕਾ ਨਾ ਕਰੋ।
ਗੱਲ ਤਾਂ ਭਾਜੀ ਤੁਸੀਂ ਸਹੀ ਕਹਿ ਰਹੇ ਹੋ। ਮੈਨੂੰ ਵੀ ਕੁਛ ਸਮਝ ਨਹੀਂ ਆ ਰਿਹਾ ਸੀ। ਕੋਈ ਜਿੱਦਾਂ ਕਹੀ ਗਿਆ, ਮੈਂ ਵੀ ਉੱਦਾਂ ਹੀ ਕਰੀ ਗਈ ਵੀ ਰਿਸ਼ਤਾ ਚੰਗਾ ਆ, ਚਲੋ ਕਰ ਦਿੰਦੇ ਹਾਂ। ਪਰ ਹੁਣ ਮੈਂ ਇੱਦਾਂ ਨਹੀਂ ਕਰਨਾ। ਮੇਰੀ ਕੁੜੀ ਵੀ ਕੰਮ ਕਰਦੀ ਹੈ ਅਤੇ ਮੈਂ ਵੀ ਮਿਹਨਤ ਕਰੂੰਗੀ। ਲੇਖਾਂ 'ਚ ਸੁੱਖ ਲਿਖਿਆ ਹੋਇਆ ਤਾਂ ਇਹਨੂੰ ਆਪੇ ਮਿਲ ਜਾਣਾ। ਅਤੇ ਅਸੀਂ ਦੋਨੋਂ ਮਿਹਨਤ ਕਰਕੇ ਜਦੋਂ ਇਹਦੀ ਉਮਰ ਹੋ ਗਈ ਨਾ ਵਿਆਹਣ ਦੀ, ਮੈਂ ਉਦੋਂ ਹੀ ਵਿਆਹੂੰਗੀ। ਤੁਸੀਂ ਚੰਗਾ ਕੀਤਾ ਜਿਹੜੇ ਮੇਰੀਆਂ ਅੱਖਾਂ ਖੋਲ੍ਹਤੀਆਂ, ਨਹੀਂ ਤਾਂ ਅੱਜ ਕੱਲ੍ਹ ਤਾਂ ਲੋਕ ਬਸ ਇਹੀ ਕਹਿੰਦੇ ਆ ਵੀ ਜੋ ਹੈ ਜਿੱਦਾਂ ਮਿਲਦਾ ਬਸ ਫਟਾਫਟ ਤੋਰ ਦਿਉ। ਕੁੜੀਆਂ ਨੂੰ ਭਾਰ ਨਹੀਂ ਸਮਝਣਾ ਚਾਹੀਦਾ, ਬਰਾਬਰ ਮਿਹਨਤ ਕਰਦੀ ਹੈ। ਪਰ ਮੈਨੂੰ ਪਤਾ ਨਹੀਂ ਕੀ ਹੋ ਗਿਆ ਸੀ, ਮੈਂ ਵੀ ਲੋਕਾਂ ਦੀਆਂ ਗੱਲਾਂ 'ਚ ਆ ਗਈ।
ਹਾਂਜੀ ਭੈਣ ਜੀ, ਮੈਂ ਇਹੀ ਕਹਿ ਰਿਹਾ ਸੀ ਤੁਹਾਨੂੰ, ਇਹੀ ਸਮਝਾਉਣਾ ਚਾਹ ਰਿਹਾ ਸੀ ਕਿ ਤੁਸੀਂ ਜਲਦੀ ਜਲਦੀ 'ਚ ਆਪਣੀ ਕੁੜੀ ਨੂੰ ਘਰੋਂ ਨਾ ਕੱਢੋ। ਉਹਨੂੰ ਖੁਸ਼ੀ-ਖੁਸ਼ੀ ਵਿਦਾ ਕਰਾਂਗੇ ਜਦੋਂ ਇਹਦੀ ਉਮਰ ਹੋ ਜਾਊਗੀ।
ਹਾਂਜੀ।
ਨਾਲੇ ਮੁੰਡੇ ਤਾਂ ਮਿਲ ਜਾਣੇ ਆ, ਇਹਦੀ ਕਿਸਮਤ 'ਚ ਵਧੀਆ ਮੁੰਡਾ ਲਿਖਿਆ ਹੋਇਆ ਵਾ, ਕਿਉਂਕਿ ਆਪ ਵੀ ਮਿਹਨਤ ਕਰਦੀ ਆ। ਤੇ ਬਾਕੀ ਹੋਰ ਸੇਵਾ ਦੱਸੋ।
ਬਸ ਜੀ, ਮਿਹਰਬਾਨੀ ਭਾਜੀ, ਤੁਸੀਂ ਸਾਡੀਆਂ ਅੱਖਾਂ ਖੋਲ੍ਹਤੀਆਂ।
ਭੈਣ ਜੀ, ਮਿਹਰਬਾਨੀ ਵਾਲੀ ਕੋਈ ਗੱਲ ਨਹੀਂ ਆ। ਪ੍ਰੀਤ ਮੇਰੀ ਛੋਟੀ ਭੈਣ ਵਰਗੀ ਆ। ਨਾਲੇ ਜਦੋਂ ਇਹਦਾ ਵਿਆਹ ਹੋਇਆ ਨਾ, ਲਹਿੰਗਾ ਮੇਰੇ ਵੱਲੋਂ, ਭਰਾ ਵੱਲੋਂ ਫ੍ਰੀ ਹੋਊਗਾ। ਨਾਲੇ ਇਹਦੀ ਡੋਲੀ ਵਾਲੀ ਕਾਰ ਨੂੰ ਮੈਂ ਹੀ ਧੱਕਾ ਮਾਰੂੰਗਾ। ਠੀਕ ਆ? ਚਲੋ,
ਠੀਕ ਹੈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।